Ludhiana ਵਿਖੇ ਭਾਰਤੀ ਵਾਲਮੀਕੀ ਸਮਾਜ ਚੇਤਨਾ ਮੰਚ ਦੇ ਸਮੂਹ ਅਹੁਦੇਦਾਰਾਂ ਦੇ ਵੱਲੋਂ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਸੌਂਪਿਆ ਗਿਆ ਹੈ, ਜਿਸ ਵਿੱਚ ਨਗਰ ਨਿਗਮ ਲੁਧਿਆਣਾ ਦੇ ਚਾਰੋਂ ਹੀ ਜ਼ੋਨਾਂ ਦੇ ਵਿੱਚੋਂ ਕੱਢੇ ਗਏ ਸਫਾਈ ਕਰਮਚਾਰੀਆਂ ਦੀ ਤੁਰੰਤ ਬਹਾਲੀ, ਉਹਨਾਂ ਦਾ ਪਿਛਲਾ ਬਕਾਇਆ ਦੇਣ ਸੰਬੰਧੀ Rajiv Gandhi colony focal point Ludhiana ਦੇ ਨਿਵਾਸੀਆਂ ਨਾਲ ਐਮਐਲਏ ਸੰਜੇ ਤਲਵਾੜ ਵੱਲੋਂ ਕੀਤੇ ਵਾਅਦੇ ਨੂੰ ਪੂਰਾ ਕਰਨ ਸੰਬੰਧੀ ਬੇਨਤੀ ਪੱਤਰ ਹੈ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਵੀ ਕਈ ਮੰਗਾਂ ਨੂੰ ਲੈ ਕੇ ਇੱਕ ਮੰਗ ਪੱਤਰ ਸੌਂਪਿਆ ਹੈ, ਜਿਸ ਬਾਰੇ ਉਹਨਾਂ ਨੇ ਜਲਦ ਤੋਂ ਜਲਦ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਪੂਰੇ ਭਾਰਤ ਦੇ ਵਿੱਚ ਤਰਾਹੀਮਾਨ ਤਰਾਹੀਮਾਨ ਹੋਇਆ ਪਿਆ ਵਾ। ਕੇਂਦਰ ਸਰਕਾਰ ਦੇ ਜੋ ਗਲਤ ਨੀਤੀਆਂ ਵਾ, ਉਸ ਇੱਕ ਨੀਤੀ ਦੇ ਵਿੱਚ ਮਹਿੰਗਾਈ ਜਿਹੜਾ ਵਾ ਸਭ ਤੋਂ ਵੱਡਾ ਰੂਪ ਧਾਰਨ ਕਰਕੇ ਲੈ ਕੇ ਆ ਰਹੀ ਆ। ਅੱਜ ਮੈਂ ਆਮ ਆਵਾਮ ਨੂੰ ਦੇ ਮਾਧਿਅਮ ਨਾਲ, ਨਰਿੰਦਰ ਮੋਦੀ ਤੇ ਪ੍ਰੈਸ ਦੇ ਮਾਧਿਅਮ ਨਾਲ ਸਾਰੇ ਦੇਸ਼ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਜਿਹਦੀ ਤਨਖਾਹ ਹੀ ਸਾਢੇ ਸੱਤ ਅੱਠ ਹਜ਼ਾਰ ਰੁਪਈਆ ਵਾ, ਮਜ਼ਦੂਰਾਂ ਦੀ ਤਨਖਾਹ ਵੀ ਸਾਢੇ ਸੱਤ ਅੱਠ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ ਵਾ, ਉਹ ਇਸ ਮਹਿੰਗਾਈ ਦੇ ਵਿੱਚ ਕਿੱਥੋਂ ਆਪਣੇ ਬੱਚਿਆਂ ਨੂੰ ਪੇਟ ਪਾਲ ਸਕਦਾ ਵਾ? ਜੇ ਬੱਚੇ ਦਾ ਪੇਟ ਨਹੀਂ ਪਲੂਗਾ ਤਾਂ ਪੜ੍ਹਾਈ ਲਿਖਾਈ ਕਿੱਦਾਂ ਕਰਵਾ ਸਕਦੇ ਆ? ਜੇ ਪੜ੍ਹਾਈ ਲਿਖਾਈ ਨਹੀਂ ਕਰੋਗੇ, ਵਿਹਲੇ ਰਹੋਗੇ। ਜੇ ਵਿਹਲੇ ਰਹੋਗੇ ਤਾਂ ਨਸ਼ੇ ਦੇ, ਜੂਏ ਦੇ ਜਾਂ ਹੋਰ ਚੀਜ਼ਾਂ ਦੇ ਆਦੀ ਬਣੋਗੇ। ਇਸ ਦਾ ਸਾਰਾ ਜ਼ਿੰਮੇਵਾਰ ਜਿਹੜਾ ਵਾ, ਜੇ ਅੱਜ ਦੀ ਡੇਟ 'ਚ ਕੋਈ ਬੱਚਾ ਨਸ਼ਾ ਕਰ ਰਿਹਾ ਪਿਆ ਵਾ, ਅੱਜ ਦੀ ਡੇਟ 'ਚ ਕੋਈ ਬੱਚਾ ਚਿੱਟਾ ਪੀ ਰਿਹਾ ਪਿਆ ਵਾ, ਅੱਜ ਦੀ ਡੇਟ 'ਚ ਬੱਚਾ ਜੂਆ ਖੇਡ ਰਿਹਾ ਪਿਆ ਵਾ, ਅੱਜ ਦੀ ਡੇਟ 'ਚ ਬੱਚਾ ਕੋਈ ਅਨਪੜ੍ਹ ਵਾ, ਤਾਂ ਉਹਦਾ ਸਿੱਧਾ ਸਿੱਧਾ ਜ਼ਿੰਮੇਵਾਰ ਨਰਿੰਦਰ ਮੋਦੀ ਆ। ਇਸ ਲਈ ਨਰਿੰਦਰ ਮੋਦੀ ਦਾ ਸਿਆਪਾ ਕਰਨ ਆਏ ਸੀਗੇ ਔਰ ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਕੇ ਨਰਿੰਦਰ ਮੋਦੀ ਤੱਕ ਆਪਣੀ ਆਵਾਜ਼ ਪਹੁੰਚਾਉਣ ਆਏ ਸੀਗੇ ਕਿ ਨਰਿੰਦਰ ਮੋਦੀ, ਜੋ ਤੂੰ ਕਰ ਰਿਹਾ ਵਾ, ਇਹ ਦੇਸ਼ ਦੇ ਖਿਲਾਫ, ਸੰਵਿਧਾਨ ਦੇ ਖਿਲਾਫ ਔਰ ਆਮ ਆਵਾਮ ਦੇ ਖਿਲਾਫ ਜਿਹੜਾ ਵਾ ਬਹੁਤ ਵੱਡਾ ਧੋਖਾ ਵਾ।
ਪਹਿਲਾਂ ਤਾਂ ਅਸੀਂ ਇਹ ਪਹਿਲਾਂ ਤਾਂ ਅਸੀਂ ਸਰਬ ਸਮਾਜ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਮੀਡੀਆ ਦੇ ਮਾਧਿਅਮ ਤੋਂ, ਕਿਉਂਕਿ ਮੀਡੀਆ ਭਾਰਤ ਦੇ ਵਿੱਚ ਚੌਥਾ ਸਤੰਭ ਮੰਨਿਆ ਜਾਂਦਾ, ਕਿਉਂਕਿ ਉਹ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਂਦਾ ਵਾ।
ਡੀਜ਼ਲ ਤੇ ਪੈਟਰੋਲ ਦੀ ਵੱਧ ਰਹੀ ਕੀਮਤਾਂ ਨੂੰ ਲੈ ਕੇ।
ਅਸੀਂ ਅੱਜ ਦਾ ਜਿਹੜਾ ਵਿਸ਼ਾ ਹੈਗਾ ਵਾ, ਮਹਿੰਗਾਈ ਦੇ ਖਿਲਾਫ ਅਤੇ ਕਾਰਪੋਰੇਸ਼ਨ ਦੇ ਮੁੱਦਿਆਂ ਦੇ ਖਿਲਾਫ ਹੈਗਾ, ਕਿਉਂਕਿ ਜੇਕਰ ਕਰੋਨਾ ਕਾਲ ਦੇ ਵਿੱਚ ਤੇ ਕਰੋਨਾ ਕਾਲ ਦੇ ਵਿੱਚ ਇੰਨੀ ਮਹਿੰਗਾਈ ਕਰਤੀ ਆ, ਜੇਕਰ ਮੋਦੀ ਸਰਕਾਰ ਨੂੰ ਇੰਨੀ ਅਕਲ ਹੁੰਦੀ ਤੇ ਪੰਜਾਬ ਸਰਕਾਰ ਨੂੰ ਹੁੰਦਾ, ਸਾਨੂੰ ਇਹ ਧਰਨਾ ਦਾ ਲਾਉਣ ਦੀ ਲੋੜ ਨਹੀਂ ਸੀ ਪੈਣੀ ਜਾਂ ਡੀਸੀ ਨੂੰ ਮੈਮੋਰੰਡਮ ਦੇਣ ਦੀ ਲੋੜ ਨਹੀਂ ਸੀ ਪੈਣੀ। ਤੇ ਅਸੀਂ ਇਹ ਮੰਗ ਕਰਦੇ ਹਾਂ, ਕਿਉਂਕਿ ਤੁਸੀਂ ਦੇਖ ਦੇਖ ਰਹੇ ਹੋ ਕਾਰਪੋਰੇਸ਼ਨ ਦੇ ਵਿੱਚ ਕਿੰਨਾ ਭ੍ਰਸ਼ਟਾਚਾਰ ਹੋ ਰਿਹਾ। ਇੱਕ ਕਾਰਪੋਰੇਸ਼ਨ ਮੁਲਾਜ਼ਮ ਨੂੰ ਜੇਕਰ ਨਹੀਂ ਆਂਦਾ ਇੱਕ ਹਜ਼ਾਰ ਰੁਪਇਆ ਲਿਆ ਜਾਂਦਾ, ਜਿਹੜਾ ਆਂਦਾ ਉਹ ਤੋਂ ਦੋ ਹਜ਼ਾਰ ਲਿਆ ਜਾਂਦਾ, ਜਿਹੜਾ ਆਂਦਾ ਵੀ ਉਹ ਤੋਂ ਵੀ ਲਿਆ ਜਾਂਦਾ, ਜਿਹੜਾ ਨਹੀਂ ਆਂਦਾ ਉਹ ਤੋਂ ਵੀ, ਤੇ ਜਿਹੜਾ ਰੈਗੂਲਰ ਹੀ ਨਹੀਂ ਆ ਰਿਹਾ ਉਹ ਤੋਂ ਪੰਜ ਹਜ਼ਾਰ ਲਿਆ ਜਾਂਦਾ। ਤੇ ਇੱਕ ਲੰਬਰਦਾਰ ਤੋਂ ਲੈ ਕੇ ਇੱਕ ਨੋਡਲ ਅਫਸਰ ਤੱਕ ਸਾਰੇ ਹੀ ਭ੍ਰਸ਼ਟ ਨੇ, ਕਿਉਂਕਿ ਇਹਨਾਂ ਨੇ ਕਿਆ ਕੀਤਾ, ਇਹਨਾਂ ਨੇ ਬਾਰਾਂ ਸਾਲ ਪਹਿਲਾਂ, ਬਾਰਾਂ ਪੰਦਰਾਂ ਸਾਲ ਪਹਿਲਾਂ ਜਿਹੜੇ ਬੰਦੇ ਨੌਕਰੀ ਦੇ ਵਿੱਚ ਕੰਮ ਕਰਦੇ ਸੀ, ਸਰਵ ਸਮਾਜ ਦੇ ਲੋਕ ਕੰਮ ਕਰਦੇ ਅੱਜ ਕੱਲ੍ਹ ਤਾਂ ਕਾਰਪੋਰੇਸ਼ਨ ਦੇ ਵਿੱਚ, ਉਹਨਾਂ ਨੂੰ ਹਟਾ ਕੇ ਆਪਣੇ ਇਹਨਾਂ ਨੇ ਬੰਦੇ ਰੱਖ ਲਏ, ਪੰਦਰਾਂ ਪੰਦਰਾਂ ਆਪਣੇ ਬੰਦੇ ਰੱਖ ਲਏ ਰਿਸ਼ਵਤ ਲੈ ਕੇ। ਉਸ ਤੋਂ ਬਾਅਦ ਉਹ ਬੰਦਿਆਂ ਦਾ ਕੋਈ ਹੱਲ ਨਹੀਂ ਹੋਇਆ, ਤੇ ਉਹਨਾਂ ਬੰਦਿਆਂ ਨੂੰ ਉਹਨਾਂ ਬੰਦਿਆਂ ਵਾਸਤੇ ਅਸੀਂ ਅੱਜ ਅਸੀਂ ਆਏ ਹਾਂ।
ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ, S M Z news.
For latest news updates, like and follow our Facebook page S M Z News and don't forget to subscribe our YouTube channel S M Z News and press the bell icon.